ਅੰਮ੍ਰਿਤਪਾਲ ਸਿੰਘ।
ਕਿਹੜੇ ਮਹਿਕਮੇ ਚੋਂ?
ਮੈਂ ਟੀਐਮ ਪੰਸਲ।
ਤੇ ਕੀ ਮਾਮਲਾ ਹੋਇਆ ਜਿਹੜਾ ਇੱਥੇ ਕਣਕ ਦੇ ਗੋਦਾਮ 'ਚ ਅੱਗ?
ਖੇਤ ਦੇ ਨਾਲ ਨਾਲ ਤੁਸੀਂ ਦੇਖ ਰਹੇ ਹੋ, ਇੱਥੇ ਖੇਤ ਨੂੰ ਅੱਗ ਲਗਾਈ ਹੋਈ ਸੀ। ਪਿੱਛੇ ਇਹਨਾਂ ਦੇ ਥੋੜਾ ਜਿਹਾ ਜ਼ਿਆਦਾ ਝਾੜ ਜ਼ਿਆਦਾ ਹੈਗਾ, ਉਸ ਕਰਕੇ ਸਵੇਰ ਅਸੀਂ ਫਾਇਰ ਬ੍ਰਿਗੇਡ ਮੰਗਵਾ ਲਈ ਸੀਗੀ। ਇੰਸਪੈਕਟਰ ਨੇ ਮੈਨੂੰ ਦੱਸਤਾ ਸੀ, ਮੈਂ ਡੀਐਫਐਸਸੀ ਮੈਮ ਨੂੰ ਫੋਨ ਕੀਤਾ, ਡੀਸੀ ਦੇ ਪੀਏ ਨਾਲ ਗੱਲ ਹੋਈ, ਉਹਨਾਂ ਨੇ ਚਲੋ ਫਾਇਰ ਬ੍ਰਿਗੇਡ ਤੁਰੰਤ ਭੇਜਤੀ ਸੀਗੀ। ਇੱਧਰ ਦੀ ਆ ਕੇ ਉਹਨਾਂ ਨੇ ਬੁਝਾਤੀ, ਪਰ ਉਹਦੀਆਂ ਲਾਟਾਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਸੀ। ਉਹ ਕਿਤੇ ਕੋਈ ਪਤੰਗਾ ਉੱਡ ਕੇ ਇੱਧਰਲੇ ਪਾਸੇ ਆ ਗਿਆ ਤੇ ਉਸ ਕਰਕੇ ਇਹ ਥੋੜਾ ਜਿਹਾ ਮਤਲਬ ਕਿ ਦਿੱਕਤ ਹੋਈ ਹੈ।
ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਨੁਕਸਾਨ ਕਣਕ ਦਾ ਤਾਂ ਨਹੀਂ ਲੱਗ ਰਿਹਾ ਜੀ ਫਿਲਹਾਲ, ਬਾਰਦਾਨੇ ਦਾ ਜ਼ਰੂਰ ਆ, ਜੇ ਬੋਰੀਆਂ ਬਾਕੀ ਅਜੇ ਅੱਗ ਜਿਹੜੀ ਬਾਰਦਾਨਾ ਗਾ, ਇੱਕ ਕੈਮੀਕਲ ਵਗੈਰਾ ਲੱਗਿਆ ਹੁੰਦਾ ਗਾ, ਇਹ ਅਜੇ ਟਾਈਮ ਲੱਗੂਗਾ।
ਜਿਸ ਤਰ੍ਹਾਂ ਅੱਗ ਲੱਗੀ ਸੀ, ਫਾਇਰ ਬ੍ਰਿਗੇਡ ਨੇ ਅੱਗ ਬੁਝਾਈ ਹੈ, ਕਣਕ ਤੇ ਪਾਣੀ ਪਿਆ, ਕੀ ਇਹ ਸਾਰਾ ਜਿੱਦਾਂ ਲੱਗੀ ਹੋਈ ਹੈ ਤਾਂ ਸਾਰੀ ਖੋਲ ਕੇ ਦੁਬਾਰਾ ਸੁਕਾਉਂਗੇ ਇਹਨੂੰ?
ਇਹ ਹੋ ਜਾਊਗਾ ਜੀ, ਇਹ ਠੀਕ ਹੋ ਜਾਣਾਗਾ। ਕੋਈ ਇੰਨਾ ਜ਼ਿਆਦਾ ਪਾਣੀ ਵੀ ਨਹੀਂ ਪਿਆ, ਪਰੰਤੂ ਆਏ ਆ ਚਲੋ ਇਹਦੀ ਧਾਕ ਨੂੰ ਦੂਰੀ ਵਾਰ ਲੱਗ ਜੂਗੀ, ਇਹਨੂੰ ਰੀਸਟੈਕਿੰਗ ਹੋ ਜੂਗੀ ਇਹਦੀ ਚੱਕੇ ਦੀ, ਇਹਨੂੰ ਅਸੀਂ ਵੀ ਖੁਲਵਾਵਾਂਗੇ। ਕਾਰਨ ਕੀ ਆ, ਇਹ ਚ ਹੋ ਸਕਦਾ ਵੀ ਥੱਲੇ ਕੋਈ ਮਾੜਾ ਮੋਟਾ ਹੋਵੇ ਅੱਗ ਵਗੈਰਾ।
ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਹੈ ਕਿ ਕਣਕ ਨੂੰ, ਨਾੜ ਨੂੰ ਕਿਸੇ ਨੂੰ ਅੱਗ ਨਾ ਲਾਈ ਜਾਵੇ।
ਉਹ ਸਰ ਹੈ ਤਾਂ ਗਲਤੀ ਹੈ ਜੀ, ਹੁਣ
ਤੇ ਹੁਣ ਤੁਸੀਂ ਕੀ ਕਾਰਵਾਈ ਕੀ ਕਰ ਰਹੇ ਹੋ?
ਕਾਰਵਾਈ ਜੀ ਅਸੀਂ ਆਏ ਸੀਗੇ ਐਗਰੀਕਲਚਰ ਆਫੀਸਰ, ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀਗੀ, ਉਹਨਾਂ ਨੂੰ ਵੀ ਡੀ ਸਾਹਿਬ ਵੱਲੋਂ ਹਦਾਇਤਾਂ ਹੋਈਆਂ ਨੇ, ਉਹ ਮੈਨੂੰ ਲੱਗਦਾ ਇਹਨਾਂ ਤੇ ਜਾਂ ਚਲਾਨ ਵਗੈਰਾ ਜਾਂ ਪਰਚਾ ਵਗੈਰਾ ਹੋ।
ਨਹੀਂ, ਜਿਹੜੀ ਇਹ ਨਾੜ ਨੂੰ ਅੱਗ ਲਾਈ ਗਈ ਸੀ, ਕੀ ਲੱਗਦਾ ਸੀ?
ਇਹ ਨਾੜ ਨੂੰ ਹੀ ਲੱਗੀ ਸੀ, ਨਾੜ ਤੋਂ ਬਾਅਦ ਆ ਨਾਲ ਝਾੜ ਆ, ਉਹਨੂੰ ਅੱਗ ਲੱਗੀ ਹੈ ਜੀ।
ਕਿੰਨੇ ਕੁ ਦਾ ਨੁਕਸਾਨ ਹੋਇਆ ਲੱਗਦਾ ਆਪਣਾ?
ਨੁਕਸਾਨ ਹਜੇ ਫਿਲਹਾਲ ਕੋਈ ਕਹਿ ਤਾਂ ਸਕਦੇ ਨਹੀਂ, ਜ਼ਿਆਦਾ ਨਹੀਂ ਹੈਗਾ, ਬਾਰਦਾਨੇ ਦਾ ਜ਼ਰੂਰ ਹੋਊਗਾ, ਜਿਹੜੀਆਂ ਬੋਰੀਆਂ ਫਟੀਆਂ ਵਗੈਰਾ ਨੇ।
ਫਿਰ ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਹੈ?
ਅੱਗ ਦਾ ਕੰਟਰੋਲ ਚ ਹੈ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਹਜੇ ਲੇਬਰ ਮੰਗਾਈ ਆ, ਜਿਹੜੇ ਚੱਕੇ 'ਚ ਹੈਗੀ ਆ ਉਹਨੂੰ ਅਸੀਂ ਚੱਕਾ ਤੜਵਾ ਕੇ ਉਹਨੂੰ ਰੀਸਟੈਕਿੰਗ ਕਰਾਂਗੇ ਉਸਦੀ ਜੀ।